ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਦਿਨ ਅੱਜ ਆਪਦੇ ਜਿਵੇਂ ਮਿੱਥੇ ਹੋਏ ਟਾਈਮ ਤੇ ਆ ਗਿਆ ਮੀਂਹ, ਜਿਵੇਂ ਦੱਸ ਰਿਹਾ ਸੀ ਨੈੱਟ ਤੇ। ਬਾਕੀ ਪਸ਼ੂਆਂ ਦਾ ਕੰਮ ਚੱਲਦਾ ਤੇ ਨੌਂ ਚਾਲੀ ਹੋ ਗਿਆ ਤੇ ਅੱਜ ਥੋੜਾ ਲੇਟ ਲੱਗੇ ਸੀਗੇ ਤੇ ਰਾਤ ਸੀਗੇ ਪ੍ਰੋਗਰਾਮ ਤੇ ਇੱਧਰ ਪਸ਼ੂ ਲੱਗਿਆ ਪੱਠੇ ਖਾਣਾ ਉਹਦੇ ਸੁਬਾਹ ਵਾਲੇ ਤੇ ਸਹਿਜ ਲੱਗਾ ਹੋਇਆ ਪਾਣੀ ਦੀ ਸਾਫ ਸਫਾਈ ਕਰਕੇ ਇਹਨਾਂ ਨੂੰ ਕੁੱਕੜਾਂ ਨੂੰ ਪਾਇਆ ਪਾਣੀ ਇੱਧਰ ਤੇ ਉਧਰ ਸਾਹਿਬ ਲੱਗਿਆ ਹੋਇਆ ਡਿਊਟੀ। ਭਰੀ ਨਹੀਂ ਪੁੱਤੂ ਹਜੇ, ਮੈਂ ਚੱਕ ਲੂੰ ਆਪੇ, ਕੋਈ ਨਾ। ਉਹ ਪਾ ਦੇ ਦੋ ਹੋਰ ਬਸ, ਚੱਕ ਦੀਏ, ਮੀਂਹ ਆ ਗਿਆ ਵਾ, ਹਟ ਹੀ ਜਾਣਾ, ਬਸ ਜਾਣਾ ਹੀ ਆ ਉਧਰ। ਉਹ ਦੋ ਪਾ ਲਾ, ਇਹਨਾਂ ਜ਼ੋਰ ਕਾਹਤੋਂ ਲਾਈ ਜਾਂਦਾ? ਚੱਲ ਚੱਲ ਬਸ ਆ ਪਾ ਦੇ ਜਿਹੜੇ ਆ ਗੇਟ ਕੋਲੇ ਪਏ ਆ ਨਾ ਦੋ ਤਿੰਨ, ਇਹ ਪਾ ਕੇ ਆ ਜਾ ਬਸ ਆਪਣੇ। ਕੰਮ ਨਿਬੇੜਿਆ ਉਧਰ ਆਪਣੇ ਵਾਲਾ ਤੇ ਇੱਧਰ ਆ ਗਿਆ ਸੀ ਬੱਬੂ ਕੋਲ ਤੇ ਬੱਬੂ ਵੱਢਦਾ ਪੱਠੇ। ਤੇ ਆ ਗਈ ਆਪਣੀ ਡਰੇਨ ਛੋਟੀ ਤੇ ਇੱਕ ਵੱਡੀ ਆ ਪਰੇ। ਤੇ ਅੱਗੇ ਇਹ ਮੇਲਾ ਦਾ ਸੀਨ ਆਇਆ ਨਹੀਂ ਹੋਣਾ ਆਪਣਾ ਵੀਡੀਓ 'ਚ ਹਜੇ ਤੱਕ ਇਹ ਸੇਮ ਦਾ। ਤੇ ਬਾਕੀ ਦੇਖਦੇ ਆ ਬੱਬੂ ਨੇ ਪੱਠੇ ਵੱਢੇ ਆ ਜਾਂ ਕੀ ਕਰਦਾ ਮੀਂਹ 'ਚ, ਕਿਉਂਕਿ ਮੀਂਹ 'ਚ ਬੰਦਾ ਲੱਚਕੜੀਚੇ ਕਰਨ ਲੱਗ ਜਾਂਦਾ ਥੋੜ੍ਹਾ ਜਿਹਾ, ਤਾਂ ਕਰਕੇ ਚੱਕਰ ਪੈ ਜਾਂਦਾ ਹੁੰਦਾ। ਬਾਕੀ ਮੀਂਹ ਦੇਖ ਸਕਦੇ ਆ ਚਾਲੇ ਜੇ ਹੋਏ ਪਏ ਆ, ਜਿੱਥੇ ਨੀਵਾਂ ਥਾਂ ਵਾ ਨਹੀਂ ਪਾਣੀ ਨਿਕਲਦਾ। ਹੁਣ ਗੱਡੀਆਂ 'ਚ ਆ ਗਿਆ ਕੰਮ। ਆਲੂ ਅੱਗੇ ਟਰਾਲੀਆਂ 'ਚ ਹੀ ਜਾਂਦਾ ਹੁੰਦਾ ਸੀਗਾ, ਛੋਟੀਆਂ ਗਿਆਰਾਂ ਗਿਆਰਾਂ ਫੁੱਟੀਆਂ ਸੀ ਸਿੰਗਲ ਟਾਇਰੀ ਲੱਦ ਕੇ ਲੁਧਿਆਣਾ ਪਿਆ ਸੀ, ਕਹਿੰਦਾ ਮੈਂ ਲਾ ਕੇ ਮੈਂ ਮੁੜਿਆ ਨਾ ਫੇਰ ਭਰਨੀ ਆ ਕੇ।
ਬਰਾਬਰ ਕਰਕੇ ਫੱਟੀ ਫੇਰ ਲੈਣੀ ਆਪਣੀ ਮੰਡੀ ਚ ਅੰਦਰਲੀ ਚ। ਟਰਾਲੀ ਦੀ ਲਾਈਨ ਲੱਗੀ ਹੋਣੀ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਬਸ।
ਛੇ ਦਾ ਟਾਈਮ ਹੋ ਗਿਆ ਤੇ ਮੀਂਹ ਪੂਰਾ ਪੈ ਰਿਹਾ ਵਾ, ਪੂਰਾ ਸ਼ਰਾਟਾ ਤੇਜ਼ ਆ ਤੇ ਲੇਟ ਜੀ ਕੱਢੂਗਾ ਹੁਣ ਮੈਨੂੰ ਲੱਗਦਾ, ਜਿੰਨਾ ਕਿ ਕਹਿੰਦੇ ਸੀ ਲੇਟ ਆ ਲੇਟ ਆ। ਤੇ ਹੁਣ ਦੇਖੋ ਠੰਡ ਨਹੀਂ ਪਈ, ਉਸ ਹਿਸਾਬ ਨਾਲ ਮੌਸਮ ਕਰੂ ਠੰਡਾ ਹੁਣ। ਤੇ ਬਾਕੀ ਕੁਦਰਤ ਦੇ ਰੰਗ ਆ ਇਹ, ਇਹਨੂੰ ਕੋਈ ਜਾਣ ਨਹੀਂ ਸਕਿਆ ਤੇ ਹਰ ਸਾਲ ਅਗੇਤ ਪਛੇਤ ਪੈਂਦੇ ਰਹਿੰਦਾ, ਇਹ ਕੋਈ ਚੱਕਰ ਨਹੀਂ ਹੈਗਾ ਮੌਸਮ ਦਾ, ਇਹ ਚੱਲਦਾ ਹੀ ਰਹਿਣਾ, ਇਹ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਜਿਵੇਂ ਹੈਗਾ ਇਹ ਇਦਾਂ ਹੀ ਲੰਘ ਲੁੰਘ ਜਾਂਦਾ ਇਹ ਹਰ ਸਾਲ। ਮੀਂਹ ਸ਼ਾਮ ਨੂੰ ਛਰਾਟਾ ਜਿਹਾ ਲਾ ਗਿਆ ਸੱਤ ਕੁ ਵਜੇ ਤੇ ਚੰਗਾ ਸੀ ਛਰਾਟਾ ਉਹ। ਤੇ ਬਾਕੀ ਦੇਖਦੇ ਆ ਹੁਣ ਕੰਮ ਕਦੋਂ ਚੱਲਦਾ ਆਲੂਆਂ ਦਾ। ਤੇ ਬੰਦੇ ਆਪਣੇ ਆ ਗਏ ਸੀਗੇ ਅੱਜ ਸੁਬਾਹ ਹੀ ਆਏ ਆ ਤੇ ਚਾਹ ਚੂਹ ਪੀ ਕੇ ਹੁਣ ਇਹਨਾਂ ਨੇ ਜਾਣਾ ਖਾੜੇ ਨੂੰ। ਟਰਾਲੀ ਭਰੀ ਖੜੀ ਸੀ ਉਦੋਂ, ਮੈਂ ਤੇ ਹਰਮਨ ਭਰ ਲਿਆਏ ਸੀ ਖੇਤੋਂ ਵੀ, ਬਾਲਣ ਚੱਕ ਚੱਕ ਲਈ ਜਾਂਦੇ ਸੀ ਚੋਰੀ ਇੱਕ ਦਿਨ, ਤੇ ਉਦੋਂ ਫਿਰ ਟਰਾਲੀ ਮੈਂ ਤੇ ਹਰਮਨ ਭਰ ਲਿਆਏ ਤੇ ਬਚ ਗਿਆ ਸੀ ਅੱਧਾ ਕੁ। ਤੇ ਹੁਣ ਆਲੂਆਂ ਦੇ ਕੰਮ ਆਊਗਾ ਬੰਦਿਆਂ ਦੇ, ਰੋਟੀ ਲਾਉਣ ਦੇ ਹੁਣ ਆਲੂਆਂ 'ਚ।
ਤੇ ਬਾਕੀ ਇਹ ਟਰਾਲੀ ਲਾ ਕੇ ਲੈ ਕੇ ਆਣੀ ਆ ਖਾੜੇ। ਬਾਰਾਂ ਕੁ ਬੰਦੇ ਆਏ ਆ, ਦਸ ਕੁ ਹਜੇ ਆਉਣੇ ਆ ਬਾਅਦ ਚ। ਤੇ ਇਹ ਬੰਦੇ ਹੈਗੇ ਆ ਚਾਰੀ ਪਿੰਡ ਵਾਲੇ, ਜਿਹੜੇ ਆਪਾਂ ਲਾਸਟ ਤੇ ਰਾਤ ਨੂੰ ਮਿਲ ਕੇ ਆਏ ਸੀ ਸਾਦੇ ਹੁਣਾਂ ਨੂੰ। ਇਹ ਬਨਾਰਸ ਦੇ ਪਹਿਲਾਂ ਜਿਹੜਾ ਸੀਗਾ ਪਿੰਡ।
नहीं।
काल धरे सवेरा में बात भइले तो कहना कि काल धरेंगे।
नहीं।
वीडियो देखा था अपना का बाद में देखा ही नहीं? वीडियो भेजा था बना के।
कहाँ तो बद तू तो देखौला नहीं वीडियो।
क्यों, वहाँ देखना था, तेरे घर ही पे।
तू तो दिखाया हो तो हम लोग तो आप फिर तेरे के यहाँ छोड़ के गया तो फिर देखे आओ थे। वो कबड्डी खेलने गया मुंडे सब।
कितने?
ਉੱਥੇ ਹੀ।
फिर दिखाया?
हाँ।
भी ये सारा बुड्ढा वही है वीडियो वाला है।
हाँ हाँ
बारह लीटर बारह लीटर दे देना।
हाँ हाँ, बारह लीटर तक।
अस्सी हजार का दाम
हाँ,
भैंस का।
अस्सी हजार तक। हाँ, बस अस्सी हजार नब्बे हजार तक भाई।
ते गां गां
गाय तो इसका हमरे वही तो सस्ता है, अस्सी साठ हजार सत्तर हजार।
वो तो चिट्टे वाला ही आ।
हाँ, चिट्टे वाली है।
वो कितना देता दूध?
वो दिन में या आठ लीटर नौ लीटर एक टाइम।
दोनों टाइम तो पंद्रह लीटर हो गया फिर तो अंदाजा।
हाँ,
कितना टाइम दूध देता है वो सूने के बाद?
वो बोलने के बाद वही दिन में चार छः महीना, छः महीना हार्ड हो जाता है।
ते भैंस ते जेड़ी मੱਝ ਆ वो
मैं तो हमारी रंजे तो होता सुनने के बाद दो महीना, बस दो महीना के बाद तो उसी में चार महीना लग, लग गया।
सूने के बाद बस बस वही है इधर भी, पर जो अपने वाला है ज्यादा दिंदा, मतलब ज्यादा टाइम दिएगा दूध।
हाँ हाँ हाँ, कम नहीं लगे ऐसा हो गया तो टाइम लगेगा।
जब जब तक छोड़ेगा ही नहीं ना, दूध दे ही जाएगा।
हाँ हाँ
ਪਰ ਆਪਣੇ ਵੀ ਜਿਹੜਾ ਹੈਗਾ ਜ਼ਿਆਦਾਤਰ ਘਰ 'ਚ ਆਪਣੇ ਉਹ ਤਿੰਨ ਚਾਰ ਮਹੀਨਾ ਹੀ ਪੰਜ ਮਹੀਨੇ ਬਾਅਦ ਖਤਮ ਕਰ ਦਿੰਦਾ ਦੁੱਧ, ਫਿਰ ਮਾਰੇਗਾ ਬਾਲਟੀ ਉਠਾ ਕੇ ਇਧਰ ਉਧਰ।
ਆਹੋ। हाँ हो, चार महीने पाँच महीने के बाद तो आपे आप घट जाएगा।
पर अपने ये दोनों वाले बढ़िया है, लंबा टाइम देगा, अपने आप छोड़ना पड़ेगा।
हाँ हाँ, लंबा छोड़ लेंगे तो, तो मजबूर कुछ कुछ दम हो जाता है, शरीर में जान हो जाता है।
हाँ, घरे तेन यानी चाह ले छोड़ेगा नहीं, ये लेना नहीं पड़ेगा दूध बाहर से, चलता रहेगा तो।
हाँ हाँ हाँ, हम लोग गैया हम लोग नहीं सहते हैं ये सब।
ਆਹੋ, ਇੱਥੇ ਵੀ ਹੁਣ ਮਹਿੰਗਾ ਹੋ ਗਿਆ ਨਾ।
हम लोग ये कैसे दो किलो चार किलो देंगे है ना, तो तब पंद्रह सोलह सौ अठारह सौ हजार रुपया के मिल जाती है।
ਹਾਂ, ਦੁੱਧ ਦਾ ਰੇਟ ਕੀ ਹੈ ਉਹਦੇ ਲੀਟਰ ਦਾ?
हम हम लोग ये आज तीस रुपया है गैया का, गाय का तीस रुपया है, मੱਝ का साठ पचास रुपया है।
ਹੈ ਹਾਂ, ਫਿਰ ਠੀਕ ਆ, ਥੋੜੇ ਫਰਕ ਹੈ ਇੱਥੇ ਨੂੰ। ਜਿਹੜਾ ਸਰਕਾਰੀ ਰੇਟ ਦਾ ਇੱਥੇ ਵੀ ਪੈਂਤੀ ਛੱਤੀ ਰੁਪਈਏ, ਅਠੱਤੀ ਰੁਪਈਏ ਹੀ ਆ।
हाँ, हम लोगों ने वो, वो सब मुंडे नहीं, वो प्रोग्राम कर रहे थे, वही सब रहा वो प्रोग्राम में।
ਹਾਂ, ਅੱਛਾ,
हाँ, वही पर वो वही रहे मुंडे, हाँ, अपने वही बुलाए उसी के जाती रहा।
ਹੂੰ,
वही में हमारा एक मुंडा है, वही में धोता है बल्कि।
ਅੱਛਾ।
हाँ, उसी सब कुछ मनाए दुर्गा माँ।
ਪੂਜਨ ਤਾਂ ਖਤਮ ਹੋ ਗਿਆ ਤੇਰਾ ਫਿਰ ਉਸ ਰੋਜ਼ ਹੀ?
हाँ
ਰਾਤ ਨੂੰ ਆਏ ਸੀ ਤੇਰੇ ਪਿੰਡ,
हाँ,
समाप्त हो गया उसी रोज रात को?
नहीं तो फिर दूसरा रोज, तीन रोज मनाया सब ना।
दूसरे रोज गया था तो दूसरे रोज नदी पर सभी आदमी, फिर उसके बाद दारू पिया कि नहीं पिया?
हाँ, सही बात है। नहीं, अब भौरी
नहीं, उसके बाद शाम को तो निपटा दिया सभी।
नहीं तो, तो फिर दूसरा रोज पार्टी बने भौरी तो पार्टी या मिट्टी या जाऊ बने।
वो तो वैष्णु वाला हो गया ना, यानी दारू वाला काम नहीं पिया भी, इतने तो रोज दारू छोड़ा है तो आज पी लो।
हाँ, नहीं वो दारू नहीं, नहीं दारू तो पीते हैं, वो वो उस दिन नहीं ने सब पिया पीता है शाम।
हाँ, वो तो वो तो भगवान का दिन था ना, उस रोज के बाद पिया नहीं जानी उस रोज।
हाँ, भगवान के दिन से। हाँ,
कि, कितने रोज छोड़ा रखा?
वो तीन रोज छोड़िया बस।
बस। हाँ, ਸੰਗਲੀ ਕੋ ਤੋਂ ਬੰਦ ਨਹੀਂ ਕਿ ਨਾਲੇ ਉਹ ਪੈਰ 'ਚ ਫਸ ਗਈ। ਨਿਕਲ ਆਇਆ ਧੁੱਪ, ਪਰ ਅੱਜ ਮੌਸਮ ਠੀਕ ਹੋ ਗਿਆ। ਲੱਗਦਾ ਸੀਗਾ ਜ਼ਿਆਦਾ ਕਰੂਗਾ ਕੰਮ ਤਾਂ ਰੋਕ ਗਏ, ਪਰ ਫਿਰ ਵੀ ਠੀਕ ਹੈ, ਜਿਵੇਂ ਜ਼ਿਆਦਾ ਮੌਸਮ ਬਾਰੇ ਦੱਸਦੇ ਸੀ ਨਾ, ਤੇ ਉਸ ਹਿਸਾਬ ਨਾਲ ਠੀਕ ਰਹਿ ਗਿਆ। ਚਲੋ ਅੱਗੇ ਦੇਖੋ ਕੀ ਬਣਦਾ। ਮਿਸਤਰੀ ਨਾਲ ਗੱਲ ਹੋਈ ਸੀਗੀ ਵੀ ਹੋ ਸਕਦਾ ਖਾੜੇ ਕੱਲ੍ਹ ਨੂੰ ਕੰਮ ਚੱਲ ਪਵੇ, ਪਰ ਇੱਥੇ ਵਾਲਾ ਸ਼ਰਾਟਾ ਆਪਣੇ ਚੰਗਾ ਸੀਗਾ ਸ਼ਾਮ ਨੂੰ ਕੱਲ੍ਹ ਸੱਤ ਕੁ ਵਜੇ ਤਕਰੀਬਨ। ਇਹਨੂੰ ਵੀ ਦਿਖਾ ਦੇ ਸਾਹਿਬ ਨੂੰ। ਮੈਂ ਆ ਗਏ ਹੋ ਜਾਓ। ਚਲੋ ਠੀਕ।